ਭਗਵੰਤ ਮਾਨ ਸਰਕਾਰ ਬੇਕਾਰ ਸਰਕਾਰ। ਅੰਮ੍ਰਿਤਪਾਲ ਸਿੰਘ ਜਿਹੜਾ ਅੰਮ੍ਰਿਤ ਛਕਾ ਰਿਹਾ ਸੀ, ਵਹੀਰ ਕੱਢ ਰਿਹਾ ਸੀ, ਖਾਲਸਾ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰਵਾ ਰਿਹਾ ਸੀ ਤੇ ਨਸ਼ਾ ਖਤਮ ਕਰ ਰਿਹਾ ਸੀ, ਉਹਨੂੰ ਚੱਕ ਕੇ ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਉਹਨੂੰ ਉਹਨਾਂ ਨੇ ਜੇਲ੍ਹ 'ਚ ਸੁੱਟਤਾ। ਇਹ ਤਾਂ ਸਿੱਖਾਂ ਦੇ ਗੱਦਾਰ ਨੇ, ਇਹ ਕੌਮ ਦੇ ਗੱਦਾਰ ਨੇ। ਇਹ ਭਗਵੰਤ ਮਾਨ ਹੋਣੀ, ਸਾਰੇ ਸੁਖਬੀਰ ਬਾਦਲ ਹੋਣੀ, ਇਹ ਦੋਗਲੇ ਬੰਦੇ ਨੇ। ਇਹਨਾਂ ਦਾ ਕੋਈ ਪੱਖਬਾਜ਼ੀ ਨਹੀਂ, ਕੋਈ ਨਹੀਂ ਸਵਾਲ ਵਾਲੀ ਗੱਲ ਨਹੀਂ। ਡੇਡਾ ਹੈ ਮਾਨ।
ਮਾਤਾ ਜੀ ਨਾਲ ਗੱਲ ਕਰਨੀ ਚਾਹਾਂਗੇ। ਮਾਤਾ ਜੀ ਕੁਝ ਕਹਿਣਾ ਚਾਹਣਗੇ?
ਸਾਡੇ ਤਾਂ ਦਿਲ ਪੁੱਛਿਆ ਜਾਂਦਾ ਦਿਲ, ਇਹ ਦਿਲ ਬਹੁਤ ਦੁੱਖ ਭਰਿਆ ਵਾ।
ਇਹਦਾ ਵੀ ਸਾਨੂੰ ਪੱਕਾ ਯਕੀਨ ਹੈ ਜੀ ਦਾ ਜੀ।
ਦੱਸੋ ਮਾਤਾ ਜੀ, ਤੁਸੀਂ ਤਾਂ ਸਾਰਾ ਕੁਝ ਅੱਖੀਂ ਦੇਖਿਆ, ਕਿਉਂਕਿ ਇਹ ਤਾਂ ਬੱਚੇ ਹੋਣਗੇ ਜੀ ਜਦੋਂ।
ਹਾਂ, ਇਹ ਤਾਂ ਪੋਤੇ ਪਰ ਪੋਤੇ ਹੋਏ ਵੇ ਨੇ। ਕੀ ਹਾਲ ਕਰਿਆ ਦੇਖੋ ਸਾਡਾ।
ਬਿਲਕੁਲ ਜੀ, 47 ਵਾਲਾ ਟਾਈਮ ਹੀ ਸਾਨੂੰ ਉਦੋਂ ਲੱਗਿਆ ਜੀ ਜਦੋਂ ਸਾਡੇ ਨਾਲ ਬੁਲਡੋਜ਼ਰ ਚੱਲੇ ਨੇ ਸਾਡੀਆਂ ਘਰਾਂ ਤੇ, ਸਾਡੀਆਂ ਰਸੋਈਆਂ ਤੇ।
ਰੋਟੀ ਪੱਕੀ ਹੋਈ ਪਈ ਰਹੀ ਹੈ, ਰੋਟੀ ਨਹੀਂ ਖਾਣ ਦਿੱਤੀ ਸਾਨੂੰ।
ਸਾਨੂੰ ਪਾਣੀ ਵੀ ਨਹੀਂ ਸੀ ਪੁੱਤ।
ਆ ਛੋਟਾ ਜਿਹਾ ਸ਼ਹਿਰ ਆ ਤੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਵੀ ਸਾਡੇ ਕੋਲੇ ਸਰਕਾਰੀ ਜਿਹੜਾ ਪਾਣੀ ਆ ਉਹ ਵੀ ਨਹੀਂ ਪਹੁੰਚਿਆ ਹਲੇ ਤੱਕ। ਤੁਸੀਂ ਦੇਖ ਸਕਦੇ ਹੋ ਸਾਡੇ ਘਰ ਨੇ ਸਰਕਾਰੀ ਇੱਕ ਵੀ ਜਿਹੜੀ ਟੂਟੀ ਆ ਕੋਈ ਲੱਗੀ ਹੋਵੇ। ਉਸ ਤੋਂ ਬਾਅਦ ਅਸੀਂ ਪ੍ਰਬੰਧ ਕਰਕੇ ਮੋਟਰ ਲਗਾਈ ਤੇ ਸਾਡੇ ਪਾਣੀ ਦੀ ਵੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਹਾਲਾਂਕਿ ਨਾਲ ਸੀਵਰੇਜ ਇੱਥੋਂ ਜੀ ਪਿਆ ਹੋਇਆ, ਸਾਡਾ ਕਨੈਕਸ਼ਨ ਆ ਜਿਹੜਾ ਉਸ ਦੇ ਵਿੱਚ ਵੀ ਨਹੀਂ ਦਿੱਤਾ ਜਾ ਰਿਹਾ।
ਪ੍ਰਕਾਸ਼ ਸਿੰਘ ਬਾਦਲ, ਬਾਦਲ ਤਾਂ ਮਰ ਗਿਆ, ਹੁਣ ਸੁਖਬੀਰ ਸਿੰਘ ਬਾਦਲ ਰਹਿ ਗਿਆ। ਉਹ ਵੀ ਏਦਾਂ ਹੀ ਗੇੜਾ ਕੱਢਦੇ ਫਿਰਦਾ ਪਿੰਡਾਂ 'ਚ, ਛਿੱਤਰ ਪਏ ਨੇ ਚਾਰੇ ਪਾਸੇ, ਛਿੱਤਰ ਪੈ ਰਹੇ ਨੇ ਉਹਦੇ। ਕੋਈ ਏਦਾਂ ਦੀ ਗੱਲ ਨਹੀਂ, ਇਹਨਾਂ ਤੋਂ ਦੁਖੀ ਹੋ ਗਏ ਲੋਕ। ਜੇ ਲੰਘਦੇ ਨੇ ਜੀ ਕਰਦਾ ਛਿੱਤਰ ਲੈ ਕੇ ਚੱਪਲਾਂ ਇਹਨਾਂ ਦੇ ਬਰਸਾਵੇ ਜੀ।
ਕੋਈ ਸਹੂਲਤ ਨਹੀਂ ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ ਕੋਈ ਕੱਚੇ ਮਕਾਨਾਂ ਨੂੰ ਪੈਸੇ ਆਏ ਹਲੇ ਤੱਕ ਇੱਕ ਵੀ। ਇੱਥੇ 35-40 ਜਿਹੜੇ ਘਰ ਨੇ ਉਹ ਇੱਥੇ ਰਹਿੰਦੇ ਨੇ। ਕੱਚੇ ਮਕਾਨਾਂ ਦੇ ਪੈਸੇ ਆਏ ਸ਼ਹਿਰ ਦੇ ਵਿੱਚ, ਉਹ ਵੀ ਸਾਨੂੰ ਇੱਕ ਘਰ ਨੂੰ ਨਹੀਂ ਮਿਲੇ, ਹਾਲਾਂਕਿ ਅਸੀਂ ਪੀੜਤ ਸੀ। ਕੋਈ ਹੋਰ ਜਿੱਦਾਂ ਕਿ ਕੋਈ ਵੀ ਸਕੀਮ ਆਉਂਦੀ ਆ ਉਹ ਸਾਡੇ ਤੱਕ ਨਹੀਂ ਪਹੁੰਚਦੀ ਜੀ।
ਹਜ਼ਾਰ ਚੱਕ ਚੱਕ ਕੇ ਘਰ ਬਣਾਏ ਸੀ, ਉਹ ਕਰਜ਼ਾ ਬੱਚਿਆਂ ਦੇ ਅਜੇ ਲੱਗ ਨਹੀਂ ਲਿਆ। ਅਜੇ ਦਾ ਕਰਜ਼ਾ ਸਹਿਰਾ, ਅਜੇ ਦਾ ਕਰਜ਼ਾ ਸਹਿਰਾ।
ਕਿਵੇਂ ਪ੍ਰਭਾਵਿਤ ਹੋ ਗਏ ਜੀ ਤੁਹਾਡੇ?
ਅੱਜ ਕੱਲ ਜਿਹੜੀ ਸਿਸਟਮ ਹੈ ਜਿਹੜਾ ਪੰਜਾਬ ਦਾ, ਉਹ ਬਹੁਤ ਖਰਾਬ ਹੋ ਰਿਹਾ। ਹਰੇਕ ਤਰ੍ਹਾਂ ਦੇ ਬੰਦੇ ਅਲੱਗ-ਅਲੱਗ ਪਾਰਟੀਆਂ ਦੇ ਬਣਦੇ ਨੇ। ਇਸ ਕਰਕੇ ਜੀ ਆਪਾਂ ਤਾਂ ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਦੇ ਹੱਕ 'ਚ ਆ।
ਵੀਰ ਜੀ, ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਵੀਰ ਜੀ, ਅਸੀਂ ਵਿਚਾਰ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਆ ਵੀ ਅਸੀਂ ਸ਼ੁਰੂ ਤੋਂ ਸ਼ੁਰੂ ਕਰਦੇ ਆ। 1938 ਤੇ 39 ਦੇ ਵਿੱਚ ਸਾਡੇ ਬਜ਼ੁਰਗ ਸੀਗੇ ਜਿਹੜੇ ਉਹ ਪਹਿਲ ਸ਼ਹਿਰ ਦੇ ਵਿੱਚ ਆਏ ਸੀ ਤੇ ਆ ਕੇ ਉਹਨਾਂ ਨੇ ਕਿਲੇ ਤੇ ਜਿਹੜੀ ਜਗ੍ਹਾ ਉੱਥੇ ਰਹਿਣ ਬਸੇਰਾ ਆਪਣਾ ਕੀਤਾ। ਜਦੋਂ ਉਹ ਆਏ, ਕਿਲੇ ਦਾ ਜਿਹੜਾ ਆਲਾ ਦੁਆਲਾ ਸੀ ਬਹੁਤ ਹੀ ਖਤਰਨਾਕ ਤੇ ਬਹੁਤ ਹੀ ਦਰਦਨਾਕ ਸੀ। ਉੱਥੇ ਸਾਡੇ ਬਜ਼ੁਰਗਾਂ ਨੇ ਰਹਿ ਕੇ 50-60 ਸਾਲ ਤਕਰੀਬਨ ਉੱਥੇ ਉਹ ਜਗ੍ਹਾ ਨੂੰ ਆਬਾਦ ਕੀਤਾ ਤੇ ਫਿਰ ਇੱਕਦਮ ਦੇ ਨਾਲ 2010 ਦੇ ਵਿੱਚ 16 ਜੁਲਾਈ ਨੂੰ ਆਰਡਰ ਆਏ ਤੇ ਨਾਲ ਹੀ ਉਸ ਤੋਂ ਪਹਿਲਾਂ ਉਹ ਇੱਕ ਅੱਧੀ ਵਾਰੀ ਸਕੂਲ ਨੂੰ ਖਾਲੀ ਕਰਨ ਦੇ ਨੋਟਿਸ ਲਾ ਗਏ ਸੀ ਤੇ ਪਰ 2010 ਦੇ ਵਿੱਚ 16 ਜੁਲਾਈ ਨੂੰ ਉਹ ਬਲਡੋਜ਼ਰ ਨਾਲ ਲੈ ਕੇ ਆਏ ਤੇ 300-400 ਬੰਦਾ ਪੁਲਿਸ ਦਾ ਵੀ ਨਾਲ ਲੈ ਕੇ ਆਏ। ਉਸ ਤੋਂ ਉਪਰੰਤ ਸਾਨੂੰ ਰੋਟੀ ਵੀ ਨਹੀਂ ਉੱਥੇ ਖਾਣ ਦਿੱਤੀ ਤੇ ਬਲਡੋਜ਼ਰ ਸੀਗੇ ਜਿਹੜੇ ਸਾਡੇ ਘਰਾਂ ਦੇ ਉੱਤੇ ਚਾੜ ਦਿੱਤੇ ਗਏ। ਜਿਹੜਾ ਸਾਡਾ ਸਮਾਨ ਸੀ 50-60 ਸਾਲਾਂ ਦਾ ਜੋੜਿਆ, ਮਿਹਨਤ ਕਰਕੇ ਪਾਈ ਪਾਈ ਕਰਕੇ ਜੋੜਿਆ ਸੀ ਜਿਹੜਾ, ਉਹ ਵੀ ਉਹਨਾਂ ਨੇ ਵਿੱਚੇ ਹੀ ਮਲੀਆ ਮੇਟ ਕਰ ਦਿੱਤਾ। ਸੋ ਹੁਣ ਜਿਹੜੇ ਵੀ ਵੋਟਾਂ ਮੰਗਣ ਵਾਲੇ ਆਉਣਗੇ, ਉਹਨਾਂ ਨੂੰ ਕੁਝ ਸਵਾਲ ਪੁੱਛਾਂਗੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਵੋਟਾਂ ਦਵਾਂਗੇ। ਤੇ ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਜਿੱਦਾਂ ਕਿ ਸਾਨੂੰ ਉੱਥੋਂ ਉਜਾੜ ਦਿੱਤਾ ਗਿਆ, ਪਰ ਸਾਡੇ ਲਈ ਜਿਹੜਾ ਰਹਿਣ ਬਸੇਰਾ ਸੀ, ਜਿਹੜਾ ਰਹਿਣ ਦਾ ਪ੍ਰਬੰਧ ਸੀ, ਉਹ ਨਹੀਂ ਕੀਤਾ ਗਿਆ। ਸਾਨੂੰ ਖੁੱਲੇ ਆਸਮਾਨ ਦੇ ਥੱਲੇ ਛੱਡ ਦਿੱਤਾ ਗਿਆ। ਉਸ ਸਮੇਂ ਮੀਂਹ ਦਾ, ਬਰਸਾਤਾਂ ਦਾ ਟਾਈਮ ਸੀ ਤੇ ਸਾਨੂੰ ਹੀ ਪਤਾ ਅਸੀਂ ਉਹ ਟਾਈਮ ਸੀਗਾ ਜਿਹੜਾ ਕਿਵੇਂ ਕੱਟਿਆ। ਸੋ ਅੱਜ ਤੱਕ ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਜਿਹੜੀ ਸਰਕਾਰੀ ਫੈਸਿਲਿਟੀ ਆ, ਕੋਈ ਸਹੂਲਤਾਂ ਨੇ ਜਿਹੜੀਆਂ ਸਰਕਾਰੀ, ਉਹ ਵੀ ਮੁਹੱਈਆ ਨਹੀਂ ਹੁੰਦੀਆਂ ਸਾਨੂੰ। ਜਿਵੇਂ ਕਿ ਜਿੱਦਾਂ ਕਿ ਗ੍ਰਾਂਟਾਂ ਆਉਂਦੀਆਂ ਨੇ ਧਰਮਸ਼ਾਲਾ ਦੀਆਂ ਜਾਂ ਹੋਰ ਸਰਕਾਰੀ ਸਕੀਮਾਂ ਆਉਂਦੀਆਂ ਨੇ ਸਰਕਾਰੀ ਲੈਟਰਿੰਗ ਦੀਆਂ, ਬਾਥਰੂਮ ਦੀਆਂ ਜਾਂ ਹੋਰ ਬਹੁਤ ਤਰ੍ਹਾਂ ਦੀਆਂ, ਜਿੱਦਾਂ ਕਿ ਪਾਣੀ ਦੀ ਸਮੱਸਿਆ, ਪਾਣੀ ਦੀ ਨਿਕਾਸੀ ਦੀ, ਸਾਡੇ ਕੋਲੇ ਕੋਈ ਕਮੇਟੀ ਵੱਲੋਂ ਟੂਟੀ ਵੀ ਨਹੀਂ ਪਾਣੀ ਦੀ ਹੈਗੀ। ਜਦੋਂ ਲਾਈਟ ਚਲੇ ਜਾਂਦੀ ਆ ਜਾਂ ਮੋਟਰ ਖਰਾਬ ਹੋ ਜਾਂਦੀ ਆ, ਸਾਨੂੰ ਬਹੁਤ ਹੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਅਸੀਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਸਰਕਾਰਾਂ ਨੂੰ ਕਿ ਹੁਣ ਜਿਹੜੀ ਪਬਲਿਕ ਆ ਉਹ ਜਾਗ ਚੁੱਕੀ ਆ, ਉਹਨਾਂ ਨੂੰ ਅਸਲੀਅਤ ਦਾ ਪਤਾ ਲੱਗ ਚੁੱਕਿਆ। ਹੁਣ ਅਸੀਂ ਵੋਟ ਆ ਜਿਹੜੀ ਉਹ ਸੋਚ ਸਮਝ ਕੇ ਪਾਵਾਂਗੇ।
ਸਮੱਸਿਆਵਾਂ ਬਾਰੇ ਦੱਸੋਗੇ ਜੀ, ਕੀ ਕੀ ਸਮੱਸਿਆ ਵਾ?
ਸਮੱਸਿਆ ਦੇਖੋ ਜੀ, ਮੇਨ ਤਾਂ ਆਹ ਦੇਖੋ, ਹਰ ਇੱਕ ਸ਼ਹਿਰ ਦੇ ਵਿੱਚ ਪਾਣੀ ਪਹੁੰਚਦਾ, ਛੋਟਾ ਜਿਹਾ ਸ਼ਹਿਰ ਆ ਤੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਵੀ ਸਾਡੇ ਕੋਲੇ ਸਰਕਾਰੀ ਜਿਹੜਾ ਪਾਣੀ ਆ ਉਹ ਵੀ ਨਹੀਂ ਪਹੁੰਚਿਆ ਹਲੇ ਤੱਕ। ਤੁਸੀਂ ਦੇਖ ਸਕਦੇ ਹੋ ਸਾਡੇ ਘਰ ਨੇ ਸਰਕਾਰੀ ਇੱਕ ਵੀ ਜਿਹੜੀ ਟੂਟੀ ਆ ਕੋਈ ਲੱਗੀ ਹੋਵੇ। ਉਸ ਤੋਂ ਬਾਅਦ ਅਸੀਂ ਪ੍ਰਬੰਧ ਕਰਕੇ ਮੋਟਰ ਲਗਾਈ ਤੇ ਸਾਡੇ ਪਾਣੀ ਦੀ ਵੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਹੈਗਾ। ਹਾਲਾਂਕਿ ਨਾਲ ਸੀਵਰੇਜ ਇੱਥੋਂ ਜੀ ਪਿਆ ਹੋਇਆ, ਸਾਡਾ ਕਨੈਕਸ਼ਨ ਆ ਜਿਹੜਾ ਉਸ ਦੇ ਵਿੱਚ ਵੀ ਨਹੀਂ ਦਿੱਤਾ ਜਾ ਰਿਹਾ।
ਸੋ ਹੋਰ ਬਹੁਤ ਸਾਰੀਆਂ ਮੁਸੀਬਤਾਂ ਨੇ, ਤੁਸੀਂ ਦੇਖ ਸਕਦੇ ਹੋ। ਸਾਡੇ ਕੋਲੇ ਮੇਨ ਮੁਸੀਬਤ ਆ ਜਿਹੜੀ ਜਗ੍ਹਾ ਦੀ। ਸਾਡੇ ਤਿੰਨ ਤਿੰਨ ਪਰਿਵਾਰ ਇੱਕ ਇੱਕ ਬਿਸਵੇ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ, ਦੋ ਦੋ ਪਰਿਵਾਰ ਇੱਕ ਇੱਕ ਕਮਰੇ ਦੇ ਵਿੱਚ ਗੁਜ਼ਾਰਾ ਕਰ ਰਹੇ ਨੇ। ਸੋ ਬਹੁਤ ਔਖਾ ਜੀ, ਦੇਖ ਸਕਦੇ ਹੋ ਮੁਸੀਬਤਾਂ ਤੁਹਾਡੇ ਸਾਹਮਣੇ ਨੇ, ਅੰਦਰ ਵੜ ਕੇ ਤੁਸੀਂ ਦੇਖ ਵੀ ਸਕਦੇ ਹੋ।
ਘਰ ਘਰ ਵੜ ਕੇ ਦੇਖੋ।
ਦੇਖੋ, ਆਪਣੇ ਜਦੋਂ ਆਪਾਂ ਨੂੰ ਉੱਥੇ ਉਜਾੜਿਆ ਗਿਆ ਸੀ ਕਿਲੇ ਤੋਂ, ਤੇ ਉਦੋਂ ਫਿਰ ਆਪਾਂ ਐਡਜਸਟਮੈਂਟ ਆਪਣੀ ਕਿਵੇਂ ਕੀਤੀ ਸੀ?
ਹਾਂਜੀ, ਉਦੋਂ ਐਡਜਸਟਮੈਂਟ ਜੀ ਤੁਹਾਨੂੰ ਦੱਸਿਆ ਵੀ ਮੀਂਹ ਬਰਸਾਤਾਂ ਦਾ ਟਾਈਮ ਸੀਗਾ, ਅਸੀਂ ਮੰਨ ਲਓ ਕਿਸੇ ਦੇ ਕੋਈ ਜਾਣ ਪਛਾਣ ਵਾਲਾ ਮਹੀਨੇ ਵਾਸਤੇ ਉਹਦੇ ਹੱਥ ਮਿੰਤ ਜੋੜੇ ਜਾਂ ਕਿਸੇ ਨੇ ਹੀ ਥੱਲੇ ਪਾਰਕਾਂ ਦੇ ਵਿੱਚ ਤੰਬੂ ਲਾਏ, ਤਰਪਾਲਾਂ ਪਾਈਆਂ। ਸੋ ਬਹੁਤ ਹੀ ਔਖਾ ਟਾਈਮ ਪਾਸ ਕੀਤਾ, ਉਹ ਦਿਨ ਯਾਦ ਕਰਨ ਨੂੰ ਵੀ ਨਹੀਂ ਜੀ ਕਰਦਾ।
ਜਦੋਂ ਉਜਾੜਾ ਹੋਇਆ ਸੀ ਜੀ, ਉਦੋਂ ਤੋਂ ਲੈ ਕੇ ਹੁਣ ਤੱਕ ਜੋ ਆਪਾਂ ਨੂੰ ਘਾਟਾ ਪਿਆ, ਉਹ ਤੁਹਾਨੂੰ ਲੱਗਦਾ ਵੀ ਪੂਰਾ ਹੋ ਗਿਆ ਹੋਊਗਾ ਜੀ?
ਨਹੀਂ ਜੀ, ਉਹ ਘਾਟਾ ਸੀਗਾ ਜਿਹੜਾ, ਉਹ ਘਾਟਾ ਨਹੀਂ ਪੂਰਾ ਹੋਣ ਵਾਲਾ ਹੈਗਾ ਜੀ, ਕਿਉਂਕਿ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਹਲੇ ਤੱਕ ਕੋਈ ਵੀ ਮਦਦ ਨਹੀਂ ਪਹੁੰਚੀ। ਅਸੀਂ ਰੋਜ਼ ਕਮਾਈ ਕਰਕੇ ਗੁਜ਼ਾਰੇ ਕਰਨ ਵਾਲੇ ਬੰਦੇ ਆ, ਸੋ ਉਹੀ ਕੁਛ ਹਲੇ ਤੱਕ ਚੱਲ ਰਿਹਾ, ਜੋ ਕੁਛ ਸੀਗਾ ਪਾਈ ਪਾਈ ਕਰਕੇ ਫੇਰ ਅਸੀਂ ਲੱਗੇ ਹੋਏ ਆ ਆਪਦਾ ਜਿਹੜਾ ਘਰ ਮਕਾਨ ਬਣਾ ਸਕੀਏ।
ਦੇਖੋ, ਸਰਕਾਰ ਵੱਲੋਂ ਇੰਨੀਆਂ ਹੁਣ ਤੱਕ ਸਹੂਲਤਾਂ ਦਿੱਤੀਆਂ ਗਈਆਂ ਨੇ ਜੀ ਲੋਕਾਂ ਵਾਸਤੇ।
ਆਹ ਸਹੂਲਤਾਂ ਆਈਆਂ ਫੜਨ ਵਾਲੇ ਬੱਚਿਆਂ ਦੇ ਪੈਸੇ ਮਿਲਦੇ ਨੇ, ਉਹ ਵੀ
ਹਾਂਜੀ,
ਜਿਵੇਂ ਤੁਸੀਂ ਪੀੜਤ ਸੀ, ਤੁਹਾਨੂੰ ਵੀ ਤਾਂ ਕੋਈ ਨਾ ਕੋਈ ਸਹੂਲਤ ਦਿੱਤੀ ਗਈ ਹੋਣੀ ਹੈ ਸਰਕਾਰ ਵੱਲੋਂ।
ਨਹੀਂ ਜੀ, ਕੋਈ ਸਹੂਲਤ ਨਹੀਂ ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ ਕੋਈ ਕੱਚੇ ਮਕਾਨਾਂ ਨੂੰ ਪੈਸੇ ਆਏ ਹਲੇ ਤੱਕ ਇੱਕ ਵੀ ਇੱਥੇ 35-40 ਜਿਹੜੇ ਘਰ ਨੇ ਉਹ ਇੱਥੇ ਰਹਿੰਦੇ ਨੇ। ਕੱਚੇ ਮਕਾਨਾਂ ਦੇ ਪੈਸੇ ਆਏ ਸ਼ਹਿਰ ਦੇ ਵਿੱਚ, ਉਹ ਵੀ ਸਾਨੂੰ ਇੱਕ ਘਰ ਨੂੰ ਨਹੀਂ ਮਿਲੇ, ਹਾਲਾਂਕਿ ਅਸੀਂ ਪੀੜਤ ਸੀ। ਕੋਈ ਹੋਰ ਜਿੱਦਾਂ ਕਿ ਕੋਈ ਵੀ ਸਕੀਮ ਆਉਂਦੀ ਆ, ਉਹ ਸਾਡੇ ਤੱਕ ਨਹੀਂ ਪਹੁੰਚਦੀ ਜੀ।
ਥੋੜਾ ਜਿਹਾ ਦੱਸੋਗੇ ਤੁਸੀਂ ਕਿੰਨੇ ਪਰਿਵਾਰ ਹੋ ਜੀ ਇੱਥੇ ਜਿਹੜੇ ਪੀੜਤ ਹੋਏ ਸੀ ਜੀ ਉਸ ਸਮੇਂ?
ਅਸੀਂ ਇੱਥੇ ਹੈਗੇ ਆ ਜੀ ਤਕਰੀਬਨ ਜਿਹੜੀ ਸਾਡੀ ਬਰਾਦਰੀ ਦੇ 40 ਤੋਂ 45 ਪਰਿਵਾਰ ਨੇ ਜੀ, ਤੇ ਕਿਲੇ ਦੇ ਆਲੇ ਦੁਆਲੇ ਕੁਝ ਹੋਰ ਪਰਿਵਾਰ ਵੀ ਸੀਗੇ।
ਇਹ ਬੜੀ ਹੈਰਾਨੀ ਦੀ ਗੱਲ ਹੈ ਜੀ, ਕਿਸੇ ਲਈ ਵੀ ਕੱਚੇ ਮਕਾਨਾਂ ਵਾਸਤੇ ਪੈਸੇ ਜਾਂ ਕੋਈ ਸਹੂਲਤ ਨਹੀਂ ਮਿਲੀ, ਇਹ ਬੜੀ ਹੈਰਾਨੀ ਦੀ ਗੱਲ ਹੈ।
ਉਹ ਤਾਂ ਆਉਣੇ ਚਾਹੀਦੇ ਆ।
ਬਹੁਤ ਜ਼ਿਆਦਾ ਹੈਰਾਨੀ ਦੀ ਗੱਲ ਆ ਜੀ, ਬਹੁਤ ਜ਼ਿਆਦਾ ਹੈਰਾਨੀ ਦੀ ਗੱਲ ਆ, ਜਿਹਦਾ ਸਾਨੂੰ ਬਹੁਤ ਹੀ ਅਫਸੋਸ ਆ ਜਿਹੜਾ ਘਾਟਾ ਪੂਰਾ ਨਹੀਂ ਹੋ ਰਿਹਾ।
ਮਾਤਾ ਜੀ ਨਾਲ ਗੱਲ ਕਰਨੀ ਚਾਹਾਂਗੇ। ਮਾਤਾ ਜੀ ਕੁਝ ਕਹਿਣਾ ਚਾਹ ਰਹੇ ਸੀ?
ਸਾਡੇ ਤਾਂ ਦਿਲ ਪੁੱਛਿਆ ਜਾਂਦਾ ਦਿਲ, ਇਹ ਦਿਲ ਬਹੁਤ ਦੁੱਖ ਭਰਿਆ ਵਾ।
ਇਹਦਾ ਵੀ ਸਾਨੂੰ ਪੱਕਾ ਯਕੀਨ ਹੈ ਜਗ੍ਹਾ ਦਾ ਜੀ।
ਦੱਸੋ ਮਾਤਾ ਜੀ, ਤੁਸੀਂ ਤਾਂ ਸਾਰਾ ਕੁਝ ਅੱਖੀਂ ਦੇਖਿਆ, ਕਿਉਂਕਿ ਇਹ ਤਾਂ ਬੱਚੇ ਹੋਣਗੇ ਜੀ ਜਦੋਂ।
ਹਾਂ, ਇਹ ਤਾਂ ਪੋਤੇ ਪਰ ਪੋਤੇ ਹੋਏ ਵੇ ਨੇ
ਹਾਂਜੀ, ਜਦੋਂ ਪਹਿਲਾਂ 47 ਦੀ ਆਜ਼ਾਦੀ ਹੋਈ ਆ ਦੇਸ਼ ਦੀ ਇੱਕ, ਤਾਂ ਉਦੋਂ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਉਜੜੇ ਸੀਗੇ ਜੀ, ਤੇ ਉਸ ਤੋਂ ਬਾਅਦ ਵੀ ਪਤਾ ਲੱਗਿਆ ਜੀ ਤੁਹਾਨੂੰ ਵੀ ਉਜਾੜਿਆ ਗਿਆ ਸੀ ਜੀ ਪਰਿਵਾਰਾਂ ਨੂੰ, ਸਿਕਲੀਗਰ ਪਰਿਵਾਰਾਂ ਨੂੰ ਜੀ।
ਬਥੇਰੇ।
ਦੱਸੋ ਥੋੜਾ ਇਹਦੇ ਬਾਰੇ।
ਕੀ ਹਾਲ ਕਰਿਆ ਦੇਖੋ ਸਾਡਾ।
ਬਿਲਕੁਲ ਜੀ, 47 ਵਾਲਾ ਟਾਈਮ ਹੀ ਸਾਨੂੰ ਉਦੋਂ ਲੱਗਿਆ ਜੀ ਜਦੋਂ ਸਾਡੇ ਨਾਲ ਬੁਲਡੋਜ਼ਰ ਚੱਲੇ ਨੇ ਸਾਡੀਆਂ ਘਰਾਂ ਤੇ, ਸਾਡੀਆਂ ਰਸੋਈਆਂ ਤੇ।
ਰੋਟੀ ਪੱਕੀ ਹੋਈ ਪਈ ਰਹੀ ਹੈ, ਰੋਟੀ ਨਹੀਂ ਖਾਣ ਦਿੱਤੀ ਸਾਨੂੰ।
ਸਾਨੂੰ ਪਾਣੀ ਵੀ ਨਹੀਂ ਸੀ ਪੁੱਤ।
ਤੁਸੀਂ ਦੱਸੋ ਮਾਤਾ ਜੀ, ਉਦੋਂ ਤੁਸੀਂ ਸਾਰਾ ਕੁਝ ਅੱਖੀਂ ਦੇਖਿਆ ਸੀ ਤੇ ਕੀ ਹੋਇਆ ਸੀ ਉਦੋਂ ਫਿਰ?
ਦੇਖਿਆ ਸਭ ਕੁਛ।
ਹਾਲ ਹੋਇਆ ਜੀ, ਸੰਨ 47 ਵਾਲਾ ਹੀ ਹਾਲ।
ਸਭ ਕੁਛ ਅੱਖੀਂ ਦੇਖਿਆ।
ਸਾਨੂੰ ਪੁਲਿਸ ਵਾਲਿਆਂ ਨੇ ਸਮੋਸੇ ਖਵਾਏ ਮੰਗਾ ਕੇ।
ਕਿੰਨੀ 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 ਮਿਹਨਤ ਨਾਲ ਤੁਸੀਂ ਉੱਥੇ ਆਪਣੇ ਘਰ ਬਣਾਏ ਸੀਗੇ?
ਹਜ਼ਾਰ ਚੱਕ ਚੱਕ ਕੇ ਘਰ ਬਣਾਏ ਸੀ, ਉਹ ਕਰਜ਼ਾ ਬੱਚਿਆਂ ਦੇ ਅਜੇ ਲੱਗ ਨਹੀਂ ਲਿਆ। ਅਜੇ ਦਾ ਕਰਜ਼ਾ ਸਹਿਰਾ, ਅਜੇ ਦਾ ਕਰਜ਼ਾ ਸਹਿਰਾ।
ਤੇ ਤੁਸੀਂ ਘਰ ਢਾਹ ਦਿੱਤੇ ਗਏ ਸੀ ਤੁਹਾਡੇ ਵੱਲੋਂ? ਜੀ ਦੇਖੋ, ਸਰਕਾਰ ਨੇ ਦਬਾ ਦਬ ਘਰ ਢਾਹ ਤਾਂ ਦਿੱਤੇ ਸੀ, ਫਿਰ ਤੁਹਾਨੂੰ ਦਿੱਤੇ ਕਿਉਂ ਨਹੀਂ ਗਏ ਹੈਗੇ ਜੀ? ਕਿਤੇ ਜਗ੍ਹਾ ਦੇਣੀ ਚਾਹੀਦੀ ਸੀ।
ਇਹ ਤਾਂ ਸਰਕਾਰ ਹੀ
ਦੇਖ ਲਓ ਤੁਸੀਂ, ਦੇਖੋ ਹੁਣ
ਇਹ ਤਾਂ ਸਰਕਾਰ ਹੀ ਜਾਣਦੀ ਹੈ ਜੀ।
ਉਹ ਤਾਂ ਉਹਨਾਂ ਨੂੰ ਪਤਾ ਆ ਜਿਹਨਾਂ ਨਾਲ ਜਾ ਰਹੀਆਂ ਸੀ। ਬੱਚੇ ਤਾਂ ਬੈਠੇ।
ਸਿੱਧੋ ਕਰੋ।
ਹਾਂਜੀ, ਮਾਤਾ ਜੀ ਦੱਸੋ, ਥੋੜਾ ਹੋਰ ਦੱਸੋ, ਕੀ ਕੀ ਤਕਲੀਫਾਂ ਆਈਆਂ ਨੇ ਜੀ ਹੁਣ ਤੱਕ? ਥੋੜਾ ਡਿਟੇਲ ਚ ਦੱਸੋ, ਤੁਸੀਂ ਬਹੁਤ ਘੱਟ ਦੱਸ ਰਹੇ ਹੋ।
ਬਹੁਤ ਤਕਲੀਫ ਸਾਡੇ ਵਿੱਚ।
ਇੱਧਰ ਭੈਣਾਂ ਨੂੰ ਪੁੱਛੋ ਜੀ, ਬੀਬੀ ਸਿਆਣੀ ਆ, ਇਹ ਭੈਣਾਂ ਦੱਸਣਗੀਆਂ ਨਾਲ।
ਤਕਰੀਬਨ। ਹਾਂਜੀ, ਚਲੋ। ਹਾਂਜੀ ਜਨਾਬ, ਕੀ ਤੁਸੀਂ ਆਪਣੇ ਵਿਚਾਰ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਤਾਂ ਹੁਣ ਪਤਾ ਹੀ ਆ ਲੋਕਾਂ ਨੂੰ, ਜਨਤਾ ਨੂੰ ਵੀ ਪਤਾ, ਸਾਰਿਆਂ ਨੂੰ ਪਤਾ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਿਹੜੀਆਂ ਪਾਰਟੀਆਂ ਨੇ, ਇਹ ਦੋਵੇਂ ਪਾਰਟੀਆਂ ਨੇ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ, ਇਹਨਾਂ ਨੂੰ ਮਾਰ ਮਾਰ ਕੇ ਭਜਾਓ, ਇਹਨਾਂ ਨੂੰ ਕੱਢੋ ਬਾਹਰ। ਤੇ ਸਿਮਰਨਜੀਤ ਸਿੰਘ ਮਾਨ ਤੇ ਆਪਣਾ ਜਿਹੜਾ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸੀ, ਆਪਣਾ ਮਿਸ਼ਨ ਆ ਸਿੱਖਾਂ ਦਾ, ਹੋਰ ਕੋਈ ਮਿਸ਼ਨ ਨਹੀਂ ਹੈਗਾ। ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ, ਬੀਜੇਪੀ ਬੇਦਖਲ ਕਰ ਦਿਓ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਅੰਮ੍ਰਿਤਪਾਲ ਸਿੰਘ ਜੀ ਦਾ ਜ਼ਿਕਰ ਕੀਤਾ ਹੈ ਜੀ, ਮਾਨ ਸਾਹਿਬ ਦਾ ਜ਼ਿਕਰ ਕੀਤਾ ਹੈ। ਤੁਸੀਂ ਕਿੰਨੀ ਕੁ ਹਵਾ ਸਮਝਦੇ ਹੋ ਉਹਨਾਂ ਦੀ?
ਹਵਾ ਤਾਂ ਜੀ ਹੁਣ ਪਤਾ ਹੀ ਹੈ ਤੁਹਾਨੂੰ, ਜਿਹੜੀ ਸੰਗਤ ਆ, ਜਿਹੜੇ ਦਿਲੋਂ ਪਿਆਰ ਕਰਨ ਵਾਲੇ ਨੇ, ਉਹ ਉਹਨਾਂ ਦੇ ਨਾਲ ਖੜੇ ਨੇ ਮੋਢਾ ਲਾ ਕੇ ਮੋਢਾ। ਤੇ ਅੱਜ ਕੱਲ ਜਿਹੜੀ ਸਿਸਟਮ ਆ ਜਿਹੜਾ ਪੰਜਾਬ ਦਾ, ਉਹ ਬਹੁਤ ਖਰਾਬ ਹੋ ਰਿਹਾ। ਹਰੇਕ ਤਰ੍ਹਾਂ ਦੇ ਬੰਦੇ ਅਲੱਗ-ਅਲੱਗ ਪਾਰਟੀਆਂ ਦੇ ਬਣਦੇ ਨੇ। ਇਸ ਕਰਕੇ ਜੀ ਆਪਾਂ ਤਾਂ ਸਿਮਰਨਜੀਤ ਸਿੰਘ ਮਾਨ ਤੇ ਅੰਮ੍ਰਿਤਪਾਲ ਦੇ ਹੱਕ 'ਚ ਆ।
ਹਾਂਜੀ, ਦੱਸੋ, ਬਹੁਤ ਵਧੀਆ ਵਿਚਾਰ ਨੇ ਤੁਹਾਡੇ, ਹੋਰ ਦੱਸੋ ਵਿਚਾਰ ਥੋੜੇ ਜਿਹੇ। ਮਾਨ ਸਾਹਿਬ ਕਿੰਨਾ ਸਮਾਂ ਐਮਪੀ ਰਹੇ ਨੇ ਜੀ, ਔਰ ਕਿੱਥੋਂ ਐਮਪੀ ਰਹੇ ਨੇ, ਕਿਵੇਂ ਉਹਨਾਂ ਦਾ ਕੰਮ ਹੋਇਆ ਜੀ? ਤੁਸੀਂ ਮਾੜਾ ਇਹਦੇ ਬਾਰੇ ਵੀ ਦੱਸੋ।
ਮਹਾਰਾਜ, ਇਹ 1.5 ਕੁ ਸਾਲ ਹੋਇਆ ਸੰਗਰੂਰ ਤੋਂ ਐਮਪੀ ਬਣੇ ਸੀ ਤੇ ਨਜ਼ਾਰਾ ਬੜਾ ਆਇਆ, ਬੜਾ ਨਜ਼ਾਰਾ ਮਾਹੌਲ ਬਣ ਗਿਆ। ਤੇ ਜਦੋਂ ਐਮਪੀ ਬਣਿਆ ਸਿਮਰਨਜੀਤ ਸਿੰਘ ਮਾਨ, ਹੁਣ ਵੀ ਐਮਪੀ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਕਾਂਗਰਸੀ ਨੇ ਜੀ, ਉਹਨਾਂ ਦੇ ਵੱਲੋਂ ਅਕਸਰ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਬਹੁਤ ਵਿਕਾਸ ਕਰਵਾਇਆ ਸੀ, ਔਰ ਮਾਨ ਸਾਹਿਬ ਨੂੰ ਐਮਪੀ ਬਣਾ ਕੇ ਪਛਤਾਉਂਦੇ ਨੇ ਲੋਕ।
ਸਾਨੂੰ ਕੋਈ ਸਰਕਾਰ ਤੇ ਕੋਈ ਪਾਰਟੀ, ਸਾਨੂੰ ਕਿਸੇ ਦਾ ਕੋਈ ਲਾਲਚ ਨਹੀਂ। ਸਾਨੂੰ ਨਾ ਪੈਨਸ਼ਨਾਂ ਦਾ ਲਾਲਚ, ਨਾ ਸਾਨੂੰ ਜਿਹੜੇ ਹਜ਼ਾਰ ਹਜ਼ਾਰ ਰੁਪਏ ਕਹਿੰਦੇ ਨੇ ਇਹਨਾਂ ਦਾ ਸਾਨੂੰ ਲਾਲਚ। ਇਹ ਲਾਲਚ ਦੇ ਕੇ ਇਹ ਵੋਟਾਂ ਮੰਗਦੇ ਨੇ। ਆਪਾਂ ਲਾਲਚ ਨਹੀਂ ਕਿਸੇ ਨਾਲ ਕਰਨਾ, ਆਪਾਂ ਪੰਥ ਨੂੰ ਵੋਟ ਪਾਉਣੀ ਆ। ਆਪਾਂ ਆਪਣੇ ਜਿਹੜਾ ਪੰਥ ਆ ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨੀ ਆ ਤੇ ਉਹਨਾਂ ਨੂੰ ਵੋਟ ਪਾਉਣੀ ਆ। ਜਿਹੜੀ ਪਾਰਟੀਆਂ ਨੇ ਇਹਨਾਂ ਤੋਂ ਬਹੁਤ ਦੁਖੀ ਹੋ ਗਏ ਆ, ਇਹਨਾਂ ਦਾ ਨਾਮ ਹੀ ਨਾ ਲਿਓ ਤੁਸੀਂ, ਇੰਨਾ ਮਨ ਖਰਾਬ ਕਰਤਾ ਇਹਨਾਂ ਨੇ ਜੀ।
ਇਹ ਦੇਖੋ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪੰਥ ਨੂੰ ਆਪਾਂ ਨੂੰ ਵੋਟ ਪਾਉਣੀ ਚਾਹੀਦੀ ਹੈ, ਸ਼੍ਰੋਮਣੀ ਅਕਾਲੀ ਦਲ ਵੱਲੋਂ ਅਕਸਰ ਦਾਅਵਾ ਕੀਤਾ ਜਾਂਦਾ ਵੀ ਪੰਥਕ ਪਾਰਟੀ, ਆਪਣੇ SGPC ਦੇ ਮੈਂਬਰ ਸਾਹਿਬਾਨ ਵੀ ਕਹਿੰਦੇ ਨੇ ਜੀ ਸਾਡੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ। ਅਗਰ ਨਹੀਂ ਕਹਿੰਦੇ ਤਾਂ ਦੱਸੋ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਮੇਨ ਪਾਰਟੀ ਆ, ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਇਹਦਾ ਪਤਾ ਹੀ ਆ ਲੋਕਾਂ ਨੂੰ, ਅਕਾਲੀ ਦਲ ਜਿਹੜੀ ਆ ਖਤਮ ਆ। ਬਾਦਲ ਸਰਕਾਰ, ਪ੍ਰਕਾਸ਼ ਸਿੰਘ ਬਾਦਲ, ਬਾਦਲ ਤਾਂ ਮਰ ਗਿਆ, ਹੁਣ ਸੁਖਬੀਰ ਸਿੰਘ ਬਾਦਲ ਰਹਿ ਗਿਆ, ਉਹ ਵੀ ਏਦਾਂ ਹੀ ਗੇੜਾ ਕੱਢਦੇ ਫਿਰਦਾ ਪਿੰਡਾਂ 'ਚ, ਛਿੱਤਰ ਪਏ ਨੇ ਚਾਰੇ ਪਾਸੇ, ਛਿੱਤਰ ਪੈ ਰਹੇ ਨੇ ਉਹਦੇ। ਕੋਈ ਏਦਾਂ ਦੀ ਗੱਲ ਨਹੀਂ, ਇਹਨਾਂ ਤੋਂ ਦੁਖੀ ਹੋ ਗਏ ਲੋਕ, ਜੇ ਲੰਘਦੇ ਨੇ ਜੀ ਕਰਦਾ ਛਿੱਤਰ ਲੈ ਕੇ ਚੱਪਲਾਂ ਇਹਨਾਂ ਦੇ ਬਰਸਾਵੇ ਜੀ। ਅਕਾਲੀ ਦਲ ਵੀ ਕਹਿ ਰਹੀ ਆ, ਸ਼੍ਰੋਮਣੀ ਅਕਾਲੀ ਦਲ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਗੱਲ ਸੁਣੋ, ਤੇ ਆ ਵੀ ਕਹਿ ਰਹੀ ਹੈ ਆਮ ਆਦਮੀ ਪਾਰਟੀ।
ਤੁਸੀਂ ਪਿਛਲੇ ਇਲੈਕਸ਼ਨਾਂ 'ਚ ਦੇਖਿਆ
ਕਹਿਣ ਨੂੰ ਤਾਂ ਬਹੁਤ ਕੁਝ ਕਹਿੰਦੇ ਨੇ, ਆਮ ਆਦਮੀ ਪਾਰਟੀ ਬੀਜੇਪੀ ਵੀ ਕਹਿ ਰਹੀ ਹੈ, ਜੋ ਮਰਜ਼ੀ, ਸਾਰੀ ਪਾਰਟੀ ਆਪਣਾ ਆਪਣਾ ਪੱਖ ਰੱਖਦੀਆਂ ਨੇ, ਇਹਦੇ 'ਚ ਕੋਈ ਏਡੀ ਗੱਲ ਨਹੀਂ। ਜਿਹੜਾ ਮਾਹੌਲ ਆ ਉਹ ਮਾਹੌਲ ਪਤਾ ਹੀ ਆ ਹੁਣ ਪੰਜਾਬ ਦਾ, ਜਿਹੜਾ ਨੌਜਵਾਨਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਚੜ੍ਹਦੀ ਕਲਾ ਦਾ, ਖਾਲਿਸਤਾਨ ਦਾ, ਇਹੀ ਮੁੱਦਾ ਹੀ ਆਪਣਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ।
ਭਗਵੰਤ ਮਾਨ ਸਰਕਾਰ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਉਹਨਾਂ ਵੱਲੋਂ ਵੀ ਬੜੇ ਵੱਡੇ ਦਾਅਵੇ ਕੀਤੇ ਜਾਂਦੇ।
ਕਸਮਾਂ ਤੇ ਜੁੱਤੀਆਂ ਕਰਕੇ ਲੈਣੀ ਚਾਹੀਦੀ ਹੈ।
ਭਗਵੰਤ ਮਾਨ ਸਰਕਾਰ ਬੇਕਾਰ ਸਰਕਾਰ। ਅੰਮ੍ਰਿਤਪਾਲ ਸਿੰਘ ਜਿਹੜਾ ਅੰਮ੍ਰਿਤ ਛਕਾ ਰਿਹਾ ਸੀ, ਵਹੀਰ ਕੱਢ ਰਿਹਾ ਸੀ ਖਾਲਸਾ, ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤ ਕਰਵਾ ਰਿਹਾ ਸੀ ਤੇ ਨਸ਼ਾ ਖਤਮ ਕਰ ਰਿਹਾ ਸੀ, ਉਹਨੂੰ ਚੱਕ ਕੇ ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਉਹਨੂੰ ਉਹਨਾਂ ਨੇ ਜੇਲ੍ਹ 'ਚ ਸੁੱਟਤਾ। ਇਹ ਤਾਂ ਸਿੱਖਾਂ ਦੇ ਗੱਦਾਰ ਨੇ, ਇਹ ਕੌਮ ਦੇ ਗੱਦਾਰ ਨੇ। ਇਹ ਭਗਵੰਤ ਮਾਨ ਹੋਣੀਂ, ਸਾਰੇ ਸੁਖਬੀਰ ਬਾਦਲ ਹੋਣੀਂ, ਇਹ ਦੋਗਲੇ ਬੰਦੇ ਨੇ। ਇਹਨਾਂ ਦਾ ਕੋਈ ਪੱਖਬਾਜ਼ੀ ਨਹੀਂ, ਕੋਈ ਇਹਨਾਂ ਦੀ ਸਵਾਲ ਵਾਲੀ ਗੱਲ ਨਹੀਂ। ਡੇਡਾ ਹੈ ਮਾਨ।
ਸ਼੍ਰੋਮਣੀ
ਮੈਂ ਤਾਂ ਵੱਧ ਤੋਂ ਵੱਧ ਸੰਗਤਾਂ ਨੂੰ ਕਹਿਣਾ, ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਆ, ਇਹ ਸਿੱਖਾਂ ਦੀ ਅਸਲ ਪਾਰਟੀ ਆ। ਅਕਾਲੀ ਦਲ, ਬੀਜੇਪੀ, ਆਮ ਆਦਮੀ ਤੇ ਕਾਂਗਰਸ, ਇਹ ਚਾਰ ਪਾਰਟੀਆਂ ਨੇ, ਇਹਨਾਂ ਨੂੰ ਮਨ ਚੋਂ ਕੱਢ ਦਿਓ, ਇਹਨਾਂ ਨੂੰ ਮਨ ਚੋਂ ਕੱਢ ਦਿਓ ਤੇ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਓ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ 'ਚ ਇਹੀ ਪੰਜਾਬ ਸਰਕਾਰ ਨੇ ਮਾਨ ਨੇ ਚੱਕ ਕੇ ਅੰਦਰ ਸੁੱਟੇ ਸੀ ਨਾ ਸੈਂਟਰ ਨਾਲ ਰਲ ਕੇ। ਇਹ ਮਾਨ ਹੈ ਜਿਹੜਾ ਵੀ ਹੈਗਾ ਕੰਮ ਕਰਵਾ ਰਿਹਾ ਸਿੱਖਾਂ ਦੇ ਖਿਲਾਫ।
ਖਾਲਸਾ ਜੀ, ਬਹੁਤ ਬਹੁਤ ਧੰਨਵਾਦ।
ਬਸ ਜੀ ਬਸ, ਇਹਨਾਂ ਪਤਾ ਹੀ ਆ ਹੁਣ ਵੀ ਮਾਨ ਪਾਰਟੀ।
Sat Sri Akal to one and all. This is Amandeep Singh, Associate Professor, All Saints Institute of Medical Science and Research, Ludhiana. On behalf of our institute, I would like to request one and all to seek blessings of Dasham Pita Guru Gobind Singh Ji Maharaj, and also would like to pay tribute to our martyrs at Gurdwara Shri Fatehgarh Sahib and Gurdwara Shri Chamkaur Sahib at this Shahidi Jod Melas. Thank you so much.
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਦਾਸ ਵਿਧਾਨ ਸਭਾ ਹਲਕਾ ਗਿੱਲ ਤਰਲੋਕ ਸਿੰਘ ਜਾਖੜ ਅਤੇ ਅਕਾਲ ਸਹਾਇ ਰੈਡੀਮੇਡ ਸਟੋਰ ਸਾਹਨੇਵਾਲ ਵੱਲੋਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਸ਼ਰਧਾਂਜਲੀ ਭੇਟ ਕਰਦੇ ਹਾਂ, ਕਿਉਂਕਿ ਇਹ ਸ਼ਹੀਦੀ ਹਫ਼ਤਾ ਚੱਲ ਰਿਹਾ। ਇਸ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਦੇ ਪਰਿਵਾਰ ਤੇ ਬਹੁਤ ਮੁਸੀਬਤਾਂ ਆਈਆਂ। ਉਹਨਾਂ ਨੇ ਸਾਡਾ ਧਰਮ ਬਚਾਉਣ ਲਈ ਆਪਦਾ ਪੂਰਾ ਪਰਿਵਾਰ ਇਹਨਾਂ ਮੁਸੀਬਤਾਂ ਦੇ ਵਿੱਚੋਂ ਲੰਘਦਾ ਹੋਇਆ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਫਤਿਹਗੜ੍ਹ ਦੀ ਧਰਤੀ ਤੇ ਸ਼ਹੀਦ ਕਰਵਾਏ। ਇਸ ਕਰਕੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟਾ ਕਰਦੇ ਹੋਏ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਸਮੂਹ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੇ ਬਾਲ ਬੱਚੇ ਲੈ ਕੇ ਤੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਜਿੱਥੇ ਸਾਹਿਬਜ਼ਾਦਿਆਂ ਦਾ ਖੂਨ ਡੁੱਲਿਆ, ਉੱਥੇ ਜਾ ਕੇ ਮੱਥਾ ਟੇਕਣ ਤੇ ਬੱਚਿਆਂ ਨੂੰ ਦਰਸ਼ਨ ਕਰਾਉਣ। ਤੇ ਅੱਜ ਤੋਂ ਅਸੀਂ ਸਾਡੇ ਸਾਰੇ ਗੁਰਸਿੱਖ ਗੁਰੂ ਨਾਨਕ ਲੇਵਾ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਸਾਹਿਬਜ਼ਾਦਿਆਂ ਨੇ ਸਾਡੇ ਲਈ ਐਡੀ ਕੁਰਬਾਨੀ ਦਿੱਤੀ, ਉਹਨਾਂ ਦੇ ਜੀਵਨ ਤੋਂ ਸਾਨੂੰ ਵੀ ਸੇਧ ਲੈਣੀ ਚਾਹੀਦੀ ਹੈ। ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਤੇ ਸਿੱਖੀ ਵੱਲ ਨੂੰ ਵਧਣਾ ਚਾਹੀਦਾ। ਜਿਹੜੇ ਪਰਿਵਾਰ ਥੋੜੇ ਮੋਟੇ ਲਾਲਚ ਦੇ ਵਿੱਚ ਲੱਗ ਕੇ ਧਰਮ ਬਦਲ ਰਹੇ ਆ, ਉਹਨਾਂ ਨੂੰ ਵੀ ਚਾਹੀਦਾ ਵੀ ਅਸੀਂ ਬੱਚਿਆਂ ਦੀ ਕੁਰਬਾਨੀ ਤੋਂ ਸੇਧ ਲਈਏ, ਨਸ਼ਿਆਂ ਦੇ ਬਰਖਲਾਫ ਬੋਲੀਏ ਤੇ ਆਪਣਾ ਸਿੱਖ ਪੰਥ ਵੱਲ ਨੂੰ ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।